ਦੀ।
ਤਰਨਤਾਰਨ Punjab ਦਾ ਮਾਝਾ ਖੇਤਰ, ਜਿੱਥੇ ਸਿਆਸਤ ਤੋਂ ਵੱਧ ਪੰਥਕ ਲਹਿਰ ਵਗਦੀ ਹੈ, ਜਿਸ ਦੀ ਫਿਜ਼ਾ ਦੇ ਵਿੱਚ ਗੂੰਜਦੀਆਂ ਨੇ ਅਰਦਾਸਾਂ। ਹਰ ਵੋਟ ਵਿਕਾਸ ਦੀ ਰਾਜਨੀਤੀ ਤੱਕ ਹੀ ਸੀਮਤ ਨਹੀਂ, ਬਲਕਿ ਇੱਕ ਅਜਿਹੀ ਤਸਵੀਰ ਤੈਅ ਕਰੇਗੀ ਜਿਸ ਦਾ ਸਿੱਧਾ ਅਸਰ ਪਵੇਗਾ 2027 ਦੀਆਂ ਚੋਣਾਂ ਤੇ। ਭਾਵੇਂ ਐਤਕੀ ਹਰ ਉਮੀਦਵਾਰ ਕਰੋੜਪਤੀ ਹੈ, ਪਰ ਸਵਾਲ ਇਹ ਹੈ ਕਿ ਵੋਟਰ ਕਿਸ ਤੇ ਮਿਹਰਬਾਨ ਹੋਣਗੇ? ਕਿ ਆਮ ਆਦਮੀ ਪਾਰਟੀ ਦਾ ਜ਼ਿਮਨੀ ਚੋਣਾਂ ਜਿੱਤਣ ਵਾਲਾ ਸਫ਼ਰ ਬਰਕਰਾਰ ਰਹੇਗਾ?
ਉਹ ਹਰਮੀਤ ਸੰਧੂ ਤੁਹਾਡਾ ਉਮੀਦਵਾਰ ਹੈ।
ਕਿ ਪੰਥਕ ਸੀਟ ਤੋਂ ਅਕਾਲੀ ਦਲ ਦਾ ਕਮਬੈਕ ਹੋਵੇਗਾ? ਸਿੱਖ ਚਿਹਰੇ ਦੇ ਨਾਲ ਬੀਜੇਪੀ ਨੂੰ ਕਿੰਨੀ ਮਜ਼ਬੂਤੀ ਮਿਲੇਗੀ?
ਉਮੀਦਵਾਰ ਵਜੋਂ ਨਾਮਜ਼ਦ ਹੋਇਆ ਹੂੰ।
ਕਿ ਕਾਂਗਰਸ ਨੂੰ ਪੰਥਕ ਬਖਸ਼ੀਸ਼ ਹੋਵੇਗੀ?
ਕਾਂਗਰਸ ਪਾਰਟੀ ਜਿੰਦਾਬਾਦ।
ਜਾਂ ਫਿਰ ਅੰਮ੍ਰਿਤਪਾਲ ਦੇ ਨਾਂ ਤੇ ਪੰਥ ਮੁੜ ਤੋਂ ਇਕਜੁੱਟ ਹੋਵੇਗਾ?
ਜ਼ਿਮਨੀ ਚੋਣ ਤਰਨਤਾਰਨ ਦੀ ਲੜੋ।
ਜੰਗੇ ਤਰਨਤਾਰਨ ਨੂੰ ਸਮਝਣ ਲਈ ਅੱਜ ਸ਼ੁਰੂ ਕਰਦੇ ਹਾਂ 2027 ਦੇ ਲਈ ਪੰਥਕ ਚੈਪਟਰ।
ਪੰਥਕ ਹਲਕੇ ਦੀ ਸਿਆਸੀ ਕੁਰਸੀ ਤੇ ਕਾਬਜ਼ ਹੋਣ ਲਈ ਲੀਡਰਾਂ ਨੇ ਪੂਰੀ ਵਾਹ ਲਾਈ ਹੋਈ ਹੈ। 2027 ਤੋਂ ਪਹਿਲਾਂ ਇਹ ਜ਼ਿਮਨੀ ਚੋਣ ਸੂਬੇ ਦੀ ਪੰਥਕ ਸਿਆਸਤ ਦੀ ਨਬਜ਼ ਟਟੋਲਣ ਦਾ ਇੱਕ ਮੌਕਾ ਹੈ। ਇਸੇ ਲਈ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਪ੍ਰਚਾਰ ਦੀ ਕਮਾਨ ਸੰਭਾਲੀ ਹੈ, ਤਾਂ ਦੂਜੇ ਪਾਸੇ ਵਿਰੋਧੀ ਦਲਾਂ ਨੇ ਵੀ ਮੋਰਚਾਬੰਦੀ ਕਰ ਦਿੱਤੀ ਹੈ।
2027 ਦੇ ਲਈ ਪੰਥਕ ਚੈਪਟਰ ਦੀ ਸ਼ੁਰੂਆਤ ਦੀਆਂ ਤਸਵੀਰਾਂ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦਾ ਚੋਣ ਪ੍ਰਚਾਰ ਤਾਂ ਦੂਜੇ ਪਾਸੇ ਪੰਥਕ ਪਾਰਟੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ। ਮਹਿਜ਼ ਇੱਕ ਸੀਟ ਦੀ ਜਿਮਨੀ ਚੋਣ ਦੇ ਲਈ ਤਿੰਨੇ ਵੱਡੇ ਲੀਡਰ ਚੋਣ ਅਖਾੜੇ ਦੇ ਵਿੱਚ ਉਤਰ ਆਏ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਲਈ ਚੋਣ ਪ੍ਰਚਾਰ ਕਰ ਰਹੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਸਰਕਾਰ ਦੇ 3.5 ਸਾਲ ਦੇ ਕੰਮਕਾਜ ਤਹਿਤ ਵਿਕਾਸ, ਰੋਜ਼ਗਾਰ ਅਤੇ ਬਿਹਤਰ ਭਵਿੱਖ ਦਾ ਭਰੋਸਾ ਦਿੱਤਾ ਹੈ।
ਬੜਾ ਦੁੱਖ ਇਸ ਇਲਾਕੇ ਨੇ ਝੱਲਿਆ, ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ, ਦਿਨ 'ਚ ਵੀ ਹਨੇਰ ਪੈਂਦਾ ਦੇਖਿਆ ਹੋਇਆ, ਠੀਕ ਹੈ ਨਾ। ਹੁਣ ਤਰੱਕੀ ਵਾਲੇ ਪਾਸੇ ਚੱਲੀਏ, ਸਕੂਲਾਂ ਵਾਲੇ ਪਾਸੇ ਚੱਲੀਏ, ਬੱਚਿਆਂ ਨੂੰ ਪੜ੍ਹਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ, ਕਾਲਜ ਯੂਨੀਵਰਸਿਟੀਆਂ ਖੋਲੀਏ, ਸੜਕਾਂ ਬਣਾਈਏ, ਬਿਜਲੀ ਜਿਹੜੀ ਹੈ ਉਹਨੂੰ ਜਿਹੜਾ ਬਿਲਕੁਲ ਘਰ ਘਰ ਤੱਕ ਪਹੁੰਚਾਈਏ। ਤੇ ਫੈਸਲਾ ਸੋਚ ਕੇ ਮਾਝੇ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ।
ਤਾਂ ਉਧਰ ਸੁਖਬੀਰ ਸਿੰਘ ਬਾਦਲ ਇਸ ਚੋਣ ਅਖਾੜੇ ਦੇ ਵਿੱਚ ਸਰਕਾਰ ਨੂੰ ਉਸ ਦੇ ਹੀ ਕੰਮਾਂ ਨੂੰ ਲੈ ਕੇ ਘੇਰਦੇ ਦਿਖਾਈ ਦੇ ਰਹੇ ਨੇ।
ਇਹਨਾਂ ਨੇ ਕੀ ਕੀਤਾ? ਇੰਨੇ ਗੰਦੇ ਬੰਦੇ ਐ, 12,500 ਕਰੋੜ ਰੁਪਇਆ ਕੱਢ ਕੇ ਵਰਤ ਗਏ। 5000 ਕਰੋੜ ਤਾਂ ਕੱਲੇ ਆ ਜਿਹੜਾ ਇਸ਼ਤਿਹਾਰ ਲਾਉਂਦੇ ਨਾ, ਤੁਸੀਂ ਹਿੰਦੁਸਤਾਨ ਦੇ ਕੋਨੇ ਚਲੇ ਜਾਓ ਝਾੜੂ ਵਾਲੇ ਦੇ, ਆ ਭਗਵੰਤ ਮਾਨ ਦਾ ਫੋਟੋ ਹੀ ਹਰ ਸੜਕ ਤੇ, ਹਰ ਚੀਜ਼ ਤੇ ਵੀ 1000 ਕਰੋੜ ਰੁਪਏ ਸਾਲ ਦਾ ਉਹਦੇ ਚ ਵਰਤਿਆ ਇਹਨਾਂ ਨੇ, 1000 ਕਰੋੜ ਰੁਪਇਆ।
ਇਸ ਵਿਚਾਲੇ ਕਾਂਗਰਸ ਵੱਲੋਂ ਧੜੇਬੰਦੀ ਨੂੰ ਖਤਮ ਕਰਕੇ ਇਕਜੁੱਟਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਧਾਨ ਰਾਜਾ ਵੜਿੰਗ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਕਰੀਬ 5 ਮਹੀਨੇ ਬਾਅਦ ਤਰਨਤਾਰਨ ਦੇ ਵਿੱਚ ਇੱਕ ਸਟੇਜ ਤੇ ਨਜ਼ਰ ਆਏ। ਦੋਵਾਂ ਨੇ ਪਾਰਟੀ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੇ ਹੱਕ ਵਿੱਚ ਵੋਟਾਂ ਮੰਗੀਆਂ।
ਸੰਵਿਧਾਨ ਨੂੰ ਨਾ ਮੰਨਣ ਵਾਲੇ ਉਮੀਦਵਾਰ ਨੇ, ਗੈਂਗਸਟਰਾਂ ਦੇ ਪਰਿਵਾਰ ਦੇ ਲੋਕ ਉਮੀਦਵਾਰ ਨੇ ਔਰ ਦੂਜੇ ਪਾਸੇ ਉਹ ਉਮੀਦਵਾਰ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਤਿੰਨ ਚਾਰ ਪਾਰਟੀਆਂ ਪਹਿਲਾਂ ਛੱਡ ਕੇ ਪਹਿਲਾਂ ਅਕਾਲੀ ਦਲ ਤੋਂ ਤੇ ਹੁਣ ਝਾੜੂ ਚ ਆਏ ਨੇ। ਬੀਜੇਪੀ ਨੇ ਕੱਖ ਨਹੀਂ ਕੀਤਾ ਇਸ ਪੰਜਾਬ ਦਾ, ਲੋਕਾਂ ਦੇ ਮਨ 'ਚ ਨਫ਼ਰਤ ਹੈ ਔਰ ਮੈਨੂੰ ਲੱਗਦਾ ਕਿ ਕਰਨ ਬੁਰਜ ਦੇ ਲਈ ਲੋਕਾਂ ਦੇ ਮਨ ਦੇ ਵਿੱਚ ਇਹ ਵਿਚਾਰ ਹੈ ਕਿ ਪੁਰਾਣਾ ਪਿਛੋਕੜ ਦਾਦੇ ਪੜਦਾਦਿਆਂ ਤੋਂ ਇਹਨਾਂ ਲੋਕਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਸਾਡਾ ਉਮੀਦਵਾਰ ਸ਼ਰੀਫ ਤੇ ਚੰਗਾ ਇਨਸਾਨ ਹੈ ਤੇ ਪੜ੍ਹਿਆ ਲਿਖਿਆ ਹੈ।
ਹਾਲਾਂਕਿ ਬੀਜੇਪੀ ਵੀ ਇਸ ਪੰਥਕ ਸੀਟ ਦੇ ਬਹਾਨੇ ਪੰਜਾਬ ਦੀ ਸਿਆਸਤ ਵਿੱਚ ਪੈਰ ਮਜ਼ਬੂਤ ਕਰਨ ਦੀ ਕੋਸ਼ਿਸ਼ ਵਿੱਚ ਜੁਟੀ ਹੋਈ ਹੈ। ਪੰਜਾਬ ਬੀਜੇਪੀ ਦੇ ਸੀਨੀਅਰ ਲੀਡਰ ਹਰਜੀਤ ਸਿੰਘ ਸੰਧੂ ਦੀ ਜਿੱਤ ਤੈਅ ਕਰਨ ਦੇ ਲਈ ਲਗਾਤਾਰ ਤਰਨਤਾਰਨ ਦੇ ਵਿੱਚ ਰੈਲੀਆਂ ਤੇ ਡੋਰ ਟੂ ਡੋਰ ਕੰਪੇਨ ਕਰ ਰਹੇ ਨੇ।
ਇਹ ਠੱਗ ਲੋਕ ਨੇ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਨਹੀਂ ਚੱਲਣੀ। ਹੁਣ ਲੋਕੀ ਕਹਿੰਦੇ ਨੇ ਅਨਾਜ ਮੋਦੀ ਦੇਗਾ, ਟਾਇਲਟ ਮੋਦੀ ਬਣਾਏਗਾ, ਕਿਸਾਨ ਦੇ ਖਾਤੇ 'ਚ 2-2 ਹਜ਼ਾਰ ਰੁਪਇਆ ਮੋਦੀ ਪਾਏਗਾ, ਤੇ ਸਿੱਧਾ ਮੋਦੀ ਨੂੰ ਹੀ ਜਿਤਾ ਦਈਏ, ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾ ਲਈਏ। ਇਹ ਅੱਜ ਪੰਜਾਬ ਦੇ ਅੰਦਰ ਗੱਲ ਚੱਲ ਰਹੀ।
ਫਿਲਹਾਲ ਤਰਨਤਾਰਨ ਦਾ ਸਿਆਸੀ ਤਾਪਮਾਨ ਸਿਖਰ ਤੇ ਹੈ। ਵੋਟਰਾਂ ਦੀ ਹਰ ਵਾਅਦੇ ਅਤੇ ਦਾਅਵੇ ਤੇ ਪੈਣੀ ਨਜ਼ਰ ਹੈ। ਕਿਸ ਦੇ ਸਿਰ ਤਰਨਤਾਰਨ ਦਾ ਤਾਜ ਸਜੇਗਾ, ਇਸ ਦੇ ਲਈ 14 ਨਵੰਬਰ ਤੱਕ ਦਾ ਇੰਤਜ਼ਾਰ ਕਰਨਾ ਹੋਵੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ 18।
ਤਰਨਤਾਰਨ ਜ਼ਿਮਨੀ ਚੋਣ 'ਚ ਮੁਕਾਬਲਾ ਪੰਜ ਕੋਨਾ ਹੈ। ਆਪ, ਕਾਂਗਰਸ, ਭਾਜਪਾ ਤੇ ਅਕਾਲੀ ਦਲ ਵਿਚਾਲੇ ਸਿੱਧੀ ਟੱਕਰ ਹੈ। ਚੁਣੌਤੀ ਅੰਮ੍ਰਿਤਪਾਲ ਦੀ ਪਾਰਟੀ ਵਾਰਿਸ ਪੰਜਾਬ ਦੇ ਵੀ ਸਭ ਤੋਂ ਵੱਡੀ ਹੈ। ਹਰ ਕੋਈ ਆਪੋ ਆਪਣੇ ਝੰਡੇ ਤੇ ਏਜੰਡੇ ਦੇ ਨਾਲ ਤਿਆਰ ਹੈ, ਪਰ ਸਵਾਲ ਇਹ ਕਿ ਜਨਤਾ ਕੀ ਚਾਹੁੰਦੀ ਹੈ।
ਤਰਨਤਾਰਨ ਜਿਮਨੀ ਚੋਣ ਪੰਥਕ ਰੁਝਾਨਾਂ, ਸਿਆਸੀ ਰਵਾਇਤਾਂ ਅਤੇ ਨਵੀਆਂ ਲਹਿਰਾਂ ਦੀ ਕਸੌਟੀ ਦੀ ਜੰਗ ਹੈ। ਸਿਆਸਤ ਦਾ ਉਹ ਅਖਾੜਾ ਜਿਸ ਦਾ ਪੈੜਾ ਆਸਥਾ ਦੀ ਡਿਊਟੀ ਤੋਂ ਹੋ ਕੇ ਲੰਘਦਾ ਹੈ। ਇਹ ਮਹਿਜ਼ ਇੱਕ ਸੀਟ ਦੀ ਜੰਗ ਨਹੀਂ, ਬਲਕਿ ਪੰਜਾਬ ਦੀ ਸਿਆਸਤ ਦੀ ਉਹ ਨਬਜ ਹੈ ਜਿਸ ਦੇ ਜ਼ਰੀਏ ਅਸੀਂ 2027 ਦੀ ਪੂਰੀ ਸਿਆਸੀ ਪਿਕਚਰ ਦੇਖਾਂਗੇ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮੁਕਾਬਲਾ ਕਿਸੇ ਇੱਕ ਜਾਂ ਦੋ ਪਾਰਟੀਆਂ ਦੇ ਵਿਚਾਲੇ ਨਹੀਂ, ਬਲਕਿ ਪੰਜ ਕੋਣਾ ਮੁਕਾਬਲਾ ਹੈ। ਚਾਰ ਮੁੱਖ ਸਿਆਸੀ ਧਿਰਾਂ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਇੱਕ ਦੂਜੇ ਨੂੰ ਚੁਣੌਤੀ ਦੇ ਰਹੇ ਨੇ, ਪਰ ਆਜ਼ਾਦ ਉਮੀਦਵਾਰ ਨੂੰ ਖੜਾ ਕਰਕੇ ਅੰਮ੍ਰਿਤਪਾਲ ਦੀ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਇਸ ਚੋਣ ਨੂੰ ਪੂਰੀ ਤਰ੍ਹਾਂ ਪੰਥਕ ਰੰਗ ਦੇ ਦਿੱਤਾ ਹੈ। ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਨੇ ਅਤੇ ਤਰਨਤਾਰਨ ਸੀਟ ਅੰਮ੍ਰਿਤਪਾਲ ਦੇ ਲੋਕ ਸਭਾ ਹਲਕੇ ਦੀ ਇੱਕ ਅਹਿਮ ਵਿਧਾਨ ਸਭਾ ਸੀਟ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੱਤਾ ਧਿਰ ਆਮ ਆਦਮੀ ਪਾਰਟੀ ਦੀ, ਜਿਸ ਨੇ ਹਰਮੀਤ ਸਿੰਘ ਸੰਧੂ ਤੇ ਦਾਅ ਖੇਡਿਆ, ਜੋ ਕਿ ਇਸੇ ਸਾਲ ਜੁਲਾਈ ਮਹੀਨੇ ਦੇ ਵਿੱਚ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਤਰਨਤਾਰਨ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ। ਸਭ ਤੋਂ ਪਹਿਲਾਂ 2002 ਦੇ ਵਿੱਚ ਬਤੌਰ ਆਜ਼ਾਦ ਵਿਧਾਇਕ ਚੁਣੇ ਗਏ ਸਨ, ਫਿਰ 2007 ਤੇ 2012 ਦੇ ਵਿੱਚ ਅਕਾਲੀ ਦਲ ਦੀ ਟਿਕਟ ਤੇ ਵਿਧਾਨ ਸਭਾ ਪਹੁੰਚੇ। ਹਾਲਾਂਕਿ 2017 ਅਤੇ 2022 ਦੇ ਵਿੱਚ ਉਹ ਨਹੀਂ ਜਿੱਤ ਸਕੇ। ਪੰਜਾਬ ਸਰਕਾਰ ਦੇ ਵਿੱਚ ਦੋ ਵਾਰ ਮੁੱਖ ਸੰਸਦੀ ਸਕੱਤਰ ਵੀ ਰਹੇ।
ਤਰਨਤਾਰਨ ਜਿਮਨੀ ਚੋਣ ਜਿਹੜੀ ਹੋਣ ਜਾ ਰਹੀ ਆ, ਉਹਦੇ ਵਿੱਚ ਐਜ਼ ਉਮੀਦਵਾਰ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਉਹ ਉਤਾਰਿਆ। ਖੂਬੀ ਇਹ ਇਲੈਕਸ਼ਨ ਜਿਹੜੀ ਆ, ਅਸੀਂ ਸਾਰੀ ਟੀਮ ਸਾਡੀ, ਸਾਡੇ ਭੁੱਲਰ ਸਾਹਿਬ ਇੰਚਾਰਜ ਨੇ, ਲਾਲਜੀਤ ਜੀ ਭੁੱਲਰ ਜਿਹੜੇ ਉਹ ਅਗਵਾਈ ਕਰਨਗੇ ਤਰਨਤਾਰਨ ਦੀ ਇਲੈਕਸ਼ਨ ਦਾ, ਔਰ ਅਸੀਂ ਸਾਰੀ ਟੀਮ, ਸਮੁੱਚੀ ਟੀਮ, ਅਸੀਂ ਦਿਨ ਰਾਤ ਇੱਕ ਕਰਕੇ ਤੇ ਇਹ ਜਿਮਨੀ ਚੋਣ ਜਿੱਤਾਂਗੇ।
ਗੱਲ ਕਾਂਗਰਸ ਦੀ ਕਰੀਏ ਤਾਂ ਟਿਕਟ ਲਈ ਪਾਰਟੀ ਦੇ ਵਿੱਚ ਕਾਫੀ ਖਿੱਚੋਤਾਣ ਚੱਲਦੀ ਰਹੀ। ਪੰਜਾਬ ਤੋਂ ਦਿੱਲੀ ਤੱਕ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ। ਕਈ ਬੈਠਕਾਂ ਦੇ ਮੰਥਨ ਤੋਂ ਬਾਅਦ ਪਾਰਟੀ ਹਾਈ ਕਮਾਨ ਨੇ ਟਕਸਾਲੀ ਆਗੂ ਕਰਨਬੀਰ ਸਿੰਘ ਬੁਰਜ ਦੇ ਨਾਮ ਤੇ ਮੋਹਰ ਲਾ ਦਿੱਤੀ, ਜੋ ਕਿ ਤਰਨਤਾਰਨ ਜ਼ਿਲ੍ਹੇ ਦੇ ਸੀਨੀਅਰ ਕਾਂਗਰਸ ਆਗੂ ਨੇ। ਕਾਂਗਰਸ ਕਿਸਾਨ ਸੈੱਲ ਦੇ ਸੂਬਾ ਉਪ ਪ੍ਰਧਾਨ ਰਹੇ ਪ੍ਰਤਾਪ ਸਿੰਘ ਬਾਜਵਾ ਦੇ ਨਜ਼ਦੀਕੀ ਮੰਨੇ ਜਾਂਦੇ ਨੇ। ਪੇਸ਼ੇ ਤੋਂ ਕਿਸਾਨ ਨੇ ਅਤੇ ਜਨਤਾ ਦੇ ਨਾਲ ਜੁੜੇ ਹੋਏ ਨੇ।
ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਤਰਨਤਾਰਨ ਵਾਸੀਆਂ ਦਾ, ਮੈਂ ਆਪਣੀ ਇੰਟਾਇਰ ਲੀਡਰਸ਼ਿਪ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਕੋਈ ਗੱਲ ਨਹੀਂ, ਮੁਕਾਬਲਾ ਤਾਂ ਹੁੰਦਾ ਹੀ ਹੈ ਸਰਕਾਰ ਦੇ ਵਿਰੁੱਧ, ਲੇਕਿਨ ਅਸੀਂ ਦਿਲੋਂ ਆਪਣੀ ਪੂਰੀ ਜਾਨ ਲਾਵਾਂਗੇ। ਕੱਲੇ ਕੱਲੇ ਵਿਅਕਤੀ ਦੇ ਅੱਗੇ ਆ ਕੇ ਹੱਥ ਜੋੜ ਕੇ, ਆਪਣੀ ਝੋਲੀ ਅੱਡ ਕੇ ਅਸੀਂ ਵੋਟ ਮੰਗਾਂਗੇ।
ਹਾਲਾਂਕਿ ਕਰਨਬੀਰ ਸਿੰਘ ਸੋਸ਼ਲ ਮੀਡੀਆ ਤੇ ਖੂਬ ਐਕਟਿਵ ਰਹਿੰਦੇ ਨੇ। ਇਹੀ ਕਾਰਨ ਹੈ ਕਿ ਉਹਨਾਂ ਦੇ ਇੰਸਟਾਗ੍ਰਾਮ ਤੇ ਹਜ਼ਾਰਾਂ ਫਾਲੋਅਰਸ ਨੇ। ਆਮ ਆਦਮੀ ਪਾਰਟੀ ਵਾਂਗ ਬੀਜੇਪੀ ਦੇ ਕੈਂਡੀਡੇਟ ਵੀ ਹਰਜੀਤ ਸਿੰਘ ਸੰਧੂ ਸਾਬਕਾ ਅਕਾਲੀ ਆਗੂ ਨੇ, ਜਿਨ੍ਹਾਂ ਨੇ 2007 ਦੇ ਵਿੱਚ ਸਿਆਸਤ ਦੇ ਵਿੱਚ ਪੈਰ ਧਰਿਆ ਅਤੇ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਤੋਂ ਕੀਤੀ। 2022 ਦੀਆਂ ਚੋਣਾਂ ਤੋਂ ਪਹਿਲਾਂ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਅਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਤੇ ਤਰਨਤਾਰਨ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੇ ਰਹੇ।
ਤਰਨਤਾਰਨ ਵਿਧਾਨ ਸਭਾ ਦੇ ਵਿੱਚ ਇਹਨਾਂ ਲੋਕਾਂ ਕੋਲੋਂ ਕੋਈ ਆਮ ਆਦਮੀ ਪਾਰਟੀ ਦਾ ਕੋਈ ਵਲੰਟੀਅਰ ਹੀ ਨਹੀਂ ਮਿਲਿਆ ਕਿ ਜਿਹਨੂੰ ਇਹ ਆਪਣੀ ਟਿਕਟ ਦੇ ਕੇ ਨਿਵਾਜ ਸਕਣ। ਕਿ ਜਿੱਥੇ ਇਹਨਾਂ ਲੋਕਾਂ ਨੇ ਅੱਜ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨ ਕੇ ਖਾਸ ਕਰ ਤਰਨਤਾਰਨ ਵਿਧਾਨ ਸਭਾ ਦੇ ਲੋਕਾਂ ਦੇ ਨਾਲ ਧੋਖਾ ਕੀਤਾ।
ਅਕਾਲੀ ਦਲ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਨੂੰ ਟਿਕਟ ਦਿੱਤੀ ਹੈ ਅਤੇ ਉਮੀਦਵਾਰਾਂ ਦਾ ਐਲਾਨ ਕਰਨ ਤੇ ਸਭ ਤੋਂ ਪਹਿਲਾਂ ਬਾਜ਼ੀ ਸੁਖਬੀਰ ਬਾਦਲ ਨੇ ਹੀ ਮਾਰੀ ਸੀ। ਪਾਰਟੀ ਦਾ ਇਹ ਦਾਅ ਪੰਥ ਨੂੰ ਧਰਮੀ ਫੌਜੀ ਪਰਿਵਾਰਾਂ ਦੇ ਨਾਲ ਖੜਨ ਦੇ ਸੁਨੇਹੇ ਵਜੋਂ ਦੇਖਿਆ ਜਾ ਰਿਹਾ ਹੈ। ਸੁਖਵਿੰਦਰ ਕੌਰ ਨੇ ਸਮਾਜ ਸੇਵਾ ਦੇ ਤੌਰ ਤੇ ਸਿਆਸਤ ਦੀ ਸ਼ੁਰੂਆਤ ਕੀਤੀ। ਆਜ਼ਾਦ ਦਲ ਦੀ ਸੀਨੀਅਰ ਲੀਡਰ ਵਜੋਂ ਤਰਨਤਾਰਨ ਦੇ ਵਿੱਚ ਜ਼ਬਰਦਸਤ ਹੋਲਡ ਬਣਾਇਆ। 43 ਸਰਪੰਚਾਂ, 8 ਨਗਰ ਕੌਂਸਲਰਾਂ ਦਾ ਸਮਰਥਨ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਤਰਨਤਾਰਨ ਹਲਕੇ ਦੀ ਜਿਮਨੀ ਚੋਣ 11 ਨਵੰਬਰ ਨੂੰ ਹੋਣ ਜਾ ਰਹੀ ਹੈ। ਹੁਣੇ ਡੇਟ ਅਨਾਉਂਸ ਹੋਈ ਜੇ ਤੇ ਅਸੀਂ ਪਹਿਲਾਂ ਤੋਂ ਹੀ ਪਿੰਡਾਂ ਵਿੱਚ ਵਿਚਰ ਰਹੇ ਹਾਂ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਵਾ।
ਜੀ ਜੀ।
ਕਰੀਬ ਕਰੀਬ 2 ਲੱਖ ਦੇ ਕਰੀਬ ਵੋਟਰ ਜੇ, ਤੇ ਮੈਂ ਵੋਟਰਾਂ ਨੂੰ ਵੀ ਅਪੀਲ ਕਰਦੀ ਹਾਂ, ਬਾਕੀ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਅਪੀਲ ਕਰਦੀ ਹਾਂ ਵੀ ਆਪਾਂ ਇਸ ਵਾਰ ਬਦਲਾ ਲਓ ਰਾਜਨੀਤੀ ਛੱਡ ਕੇ ਸ਼ਾਂਤੀਪੂਰਵਕ ਵੋਟਾਂ ਇਹ ਮਤਲਬ ਨਿਭਾਈਏ।
ਅੰਮ੍ਰਿਤਪਾਲ ਦੀ ਪਾਰਟੀ ਵਾਰਿਸ ਪੰਜਾਬ ਦੇ 2024 ਵਾਲਾ ਵੋਟ ਸਪੋਰਟ ਕੈਸ਼ ਕਰਨ ਦੀ ਜੁਗਤ ਵਿੱਚ ਹੈ। ਇਹੀ ਕਾਰਨ ਹੈ ਕਿ ਪਾਰਟੀ ਨੇ ਹਿੰਦੂ ਆਗੂ ਸੁਧੀਰ ਸੂਰੀ ਦਾ ਕਤਲ ਕਰਨ ਵਾਲੇ ਮੁਲਜ਼ਮ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਉਮੀਦਵਾਰ ਬਣਾਇਆ, ਜਿਸ ਦਾ ਸਿਆਸਤ ਦੇ ਵਿੱਚ ਇਹ ਪਹਿਲਾ ਕਦਮ ਹੈ। ਮਨਦੀਪ ਪਹਿਲੀ ਵਾਰ ਚੋਣ ਲੜ ਰਿਹਾ ਹੈ, ਹਾਲਾਂਕਿ ਇਸ ਦਾ ਕੋਈ ਅਪਰਾਧਿਕ ਰਿਕਾਰਡ ਸਾਹਮਣੇ ਨਹੀਂ ਆਇਆ।
ਦੇਖੋ ਜੀ, ਸਾਨੂੰ ਜਿੰਨਾ ਸੋਚ ਨਾਮਜ਼ਦਗੀ ਪੱਤਰ ਅਸੀਂ ਦਾਖਲ ਕਰਾ ਦਿੱਤੇ ਨੇ, ਪਰ ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਵੱਧ ਹੰਗਾਰਾ ਮਿਲਿਆ।
ਹਾਂਜੀ,
ਦੇਖੋ, ਸੰਗਤਾਂ ਹਜੇ ਵੀ ਮਤਲਬ ਕਹਿ ਲਓ ਕਿ ਸਾਡਾ ਵੇਟ ਹੀ ਕਰਨ ਦੀਆਂ, ਅਜੇ ਤੱਕ ਜਾ ਕੇ ਨਹੀਂ ਵੇਖਿਆ ਸੰਗਤਾਂ।
ਬਿਲਕੁਲ ਬਿਲਕੁਲ।
ਬੜਾ ਗੁਰੂ ਸਾਹਿਬ ਦਾ ਪਿਆਰ ਮਿਲਿਆ ਜੀ, ਜਿੰਨਾ ਸੋਚਿਆ ਸੀ ਉਸ ਤੋਂ ਵੱਧ, ਕਈ ਗੁਣਾ ਵੱਧ ਮਿਲਿਆ।
ਮੁਕਾਬਲੇ ਦੀ ਗੱਲ ਕਰ ਲਈਏ ਤਾਂ ਜਿਵੇਂ ਚਾਰ ਪਾਰਟੀਆਂ ਚੋਣ ਮੈਦਾਨ 'ਚ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨ ਦਿੱਤਾ ਗਿਆ, ਕਾਂਗਰਸ, ਬੀਜੇਪੀ, ਇਸੇ ਤਰੀਕੇ ਨਾਲ ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ ਨੇ। ਕੀ ਕਹਿਣਾ ਚਾਹੁੰਦੇ ਹੋ ਮਨਦੀਪ ਸਿੰਘ ਜੀ, ਕਿਸ ਨਾਲ ਮੁਕਾਬਲਾ ਦੇਖ ਰਹੇ ਹੋ?
ਦੇਖੋ, ਮੁਕਾਬਲਾ ਤੇ ਪਹਿਲੀ ਗੱਲ ਕਿਸੇ ਨਾਲ ਮੇਰਾ ਹੈ ਨਹੀਂ। ਇਹ ਜਿਹੜੇ ਦਿੱਲੀ ਦੀਆਂ ਪਾਰਟੀਆਂ ਨਾ ਸਾਰੀਆਂ, ਇਹ ਭਾਈ ਤੁਹਾਨੂੰ ਨਜ਼ਰ ਆਣਗੀਆਂ ਚੌਧਰੀ ਗਈਆਂ ਕਿੱਥੇ, ਲੱਭਣੀਆਂ ਨਹੀਂ ਸਾਰੀਆਂ ਪਾਰਟੀਆਂ।
ਜੀ। ਹਾਂ, ਅੱਛਾ।
ਇਹ ਸਾਰੇ ਉਮੀਦਵਾਰ ਆਪੋ ਆਪਣੇ ਨੋਮੀਨੇਸ਼ਨ ਦਾਖਲ ਕਰ ਚੁੱਕੇ ਨੇ। ਚੋਣ ਪ੍ਰਚਾਰ ਜ਼ੋਰ-ਸ਼ੋਰ ਦੇ ਨਾਲ ਚੱਲ ਰਿਹਾ ਹੈ, ਪਰ ਦੇਖਣਾ ਇਹ ਹੋਵੇਗਾ ਕਿ ਤਰਨਤਾਰਨ ਦੀ ਜਨਤਾ ਕਿਸ ਤੇ ਆਪਣਾ ਅਸੀਸ ਭਰਿਆ ਹੱਥ ਰੱਖਦੀ ਹੈ।
ਤਰਨਤਾਰਨ ਜ਼ਿਮਨੀ ਚੋਣ 'ਚ ਪੰਜੇ ਉਮੀਦਵਾਰ ਕਰੋੜਪਤੀ ਨੇ। ਠਾਠ ਬਾਠ ਤੋਂ ਕੋਈ ਵੀ ਕਿਸੇ ਤੋਂ ਘੱਟ ਨਹੀਂ। ਕੋਈ 2 ਕਰੋੜ ਰੁਪਏ ਦੀ ਗੱਡੀ ਤੇ ਘੁੰਮਦਾ ਹੈ ਤਾਂ ਕੋਈ ਗਹਿਣਿਆਂ ਦਾ ਸ਼ੌਕੀਨ ਹੈ। ਕਿਸੇ ਨੇ ਤਾਂ ਭਵਿੱਖ ਦੀ ਚਿੰਤਾ ਕਰਦਿਆਂ ਇਨਵੈਸਟਮੈਂਟ ਹੀ ਕਰੋੜਾਂ ਰੁਪਇਆਂ ਦੀ ਕੀਤੀ ਹੋਈ ਹੈ।
ਤਰਨਤਾਰਨ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਰੈਲੀਆਂ ਹੋ ਰਹੀਆਂ ਨੇ, ਰੋਡ ਸ਼ੋਅ ਕੱਢੇ ਜਾ ਰਹੇ ਨੇ, ਹਰ ਪਾਸੇ ਵਾਅਦਿਆਂ ਤੇ ਨਾਅਰਿਆਂ ਦੀ ਗੂੰਜ ਸੁਣਾਈ ਦੇ ਰਹੀ ਹੈ। ਪਰ ਇਸ ਸ਼ੋਰ ਦੇ ਵਿੱਚ ਇੱਕ ਚਮਕ ਵੀ ਦੇਖਣ ਨੂੰ ਮਿਲ ਰਹੀ ਹੈ। ਉਹ ਚਮਕ ਹੈ ਕਰੋੜਪਤੀ ਉਮੀਦਵਾਰਾਂ ਦੀ। ਸਵਾਲ ਹੈ ਕਿ ਬੈਂਕ ਬੈਲੈਂਸ ਦੇ ਨਾਲ ਭਰੇ ਉਮੀਦਵਾਰਾਂ ਤੇ ਵੋਟਾਂ ਦੀ ਬਾਰਿਸ਼ ਕਿੰਨੀ ਹੋਵੇਗੀ? ਕੀ ਇਹ ਲੋਕਾਂ ਦਾ ਦਿਲ ਜਿੱਤ ਪਾਉਣਗੇ?
ਗੱਲ ਕਰੀਏ ਜਿਮਨੀ ਚੋਣ ਦੇ ਵਿੱਚ ਸਭ ਤੋਂ ਅਮੀਰ ਉਮੀਦਵਾਰ ਦੀ, ਤਾਂ ਪਹਿਲੇ ਨੰਬਰ ਤੇ ਨੇ 2 ਕਰੋੜ ਰੁਪਏ ਦੀ ਕਾਰ ਦੇ ਵਿੱਚ ਘੁੰਮਣ ਵਾਲੇ ਆਪ ਦੇ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੇ ਐਫੀਡੇਵਿਟ ਦੇ ਮੁਤਾਬਕ ਇਸ ਵੇਲੇ ਉਹਨਾਂ ਕੋਲ ਜੇਬ ਦੇ ਵਿੱਚ ਨਕਦੀ 70,000 ਰੁਪਏ, ਪਤਨੀ ਕੋਲ 30,000 ਰੁਪਏ, ਬੈਂਕ ਵਿੱਚ 4,59,000 ਰੁਪਏ, ਪਤਨੀ ਦੇ ਬੈਂਕ ਵਿੱਚ 19,74,000 ਰੁਪਏ। ਹਰਮੀਤ ਸਿੰਘ ਸੰਧੂ ਕੋਲ 39 ਲੱਖ ਰੁਪਏ ਦੇ ਸੋਨੇ ਦੇ ਗਹਿਣੇ ਨੇ, ਜਦਕਿ ਪਤਨੀ ਕੋਲ 1170 ਗ੍ਰਾਮ ਸੋਨਾ ਹੈ, ਜਿਸ ਦੀ ਕੀਮਤ 1 ਕਰੋੜ 38 ਲੱਖ ਰੁਪਏ ਬਣਦੀ ਹੈ। ਦੋਵਾਂ ਦੇ ਨਾਂ ਤੇ 5 ਕਰੋੜ 20 ਲੱਖ ਦੀ ਪ੍ਰਾਪਰਟੀ ਹੈ। ਹਰਮੀਤ ਸੰਧੂ ਕੋਲ 2 ਕਰੋੜ ਰੁਪਏ ਦੀ ਲੈਂਡ ਕਰੂਜ਼ਰ ਅਤੇ 15 ਲੱਖ ਰੁਪਏ ਦੀ ਫਾਰਚੂਨਰ ਗੱਡੀ ਹੈ। ਐਫੀਡੇਵਿਟ ਦੇ ਮੁਤਾਬਕ ਦੋਵੇਂ ਪਤੀ ਪਤਨੀ ਤੇ 3 ਕਰੋੜ ਤੋਂ ਵੱਧ ਦਾ ਕਰਜ਼ਾ ਹੈ। ਇਸੇ ਤਰ੍ਹਾਂ ਬੀਜੇਪੀ ਦੇ ਹਰਜੀਤ ਸਿੰਘ ਸੰਧੂ ਦੇ ਕੋਲ 2.5 ਲੱਖ ਰੁਪਏ ਕੈਸ਼, ਪਤਨੀ ਦੇ ਕੋਲ 1.5 ਲੱਖ ਰੁਪਏ ਦੀ ਨਕਦੀ ਹੈ। ਚੋਣ ਹਲਫਨਾਮੇ ਦੇ ਮੁਤਾਬਕ ਸੰਧੂ ਪਤੀ ਪਤਨੀ ਦੇ ਬੈਂਕ ਖਾਤਿਆਂ ਦੇ ਵਿੱਚ 7.5 ਲੱਖ ਤੋਂ ਵੱਧ ਦਾ ਬੈਲੈਂਸ ਹੈ। ਇਸ ਤੋਂ ਇਲਾਵਾ 12 ਲੱਖ ਦੀ ਇਨੋਵਾ ਅਤੇ 3 ਲੱਖ ਰੁਪਏ ਦੀ ਹੋਂਡਾ ਸਿਟੀ ਹੈ। ਦੋਵਾਂ ਕੋਲ 2-200 ਗ੍ਰਾਮ ਸੋਨਾ ਹੈ ਅਤੇ 1 ਕਰੋੜ 76 ਲੱਖ ਰੁਪਏ ਦੀ ਪ੍ਰਾਪਰਟੀ ਹੈ। ਕਾਂਗਰਸ ਦੇ ਕਰਨਬੀਰ ਸਿੰਘ ਬੁਰਜ ਦੇ ਮੁਤਾਬਕ ਉਹਨਾਂ ਕੋਲ 1.25 ਲੱਖ ਰੁਪਏ ਦੀ ਨਕਦੀ, ਪਤਨੀ ਦੇ ਕੋਲ 2.25 ਲੱਖ ਰੁਪਏ ਕੈਸ਼ ਨੇ। ਦੋਹਾਂ ਦੇ ਬੈਂਕ ਅਕਾਊਂਟ ਦੇ ਵਿੱਚ 1 ਕਰੋੜ 71 ਲੱਖ ਰੁਪਏ ਬੈਲੈਂਸ ਹੈ। ਇਸ ਤੋਂ ਇਲਾਵਾ 1 ਕਰੋੜ 25 ਲੱਖ ਦੀ ਡਿਫੈਂਡਰ, 20 ਲੱਖ ਦੀ ਆਡੀ, 20 ਲੱਖ ਰੁਪਏ ਦੀ ਮਰਸੀਡੀਜ਼, 50 ਲੱਖ ਰੁਪਏ ਦੀ ਕੀਮਤ ਵਾਲਾ ਫਾਰਮ ਹਾਊਸ ਅਤੇ ਪਤੀ ਪਤਨੀ ਦੋਵਾਂ ਦੇ ਕੋਲ 90 ਲੱਖ ਰੁਪਏ ਦੇ ਕਰੀਬ ਦਾ ਸੋਨਾ ਹੈ। ਜੇ ਕੁੱਲ ਪ੍ਰਾਪਰਟੀ ਦੀ ਗੱਲ ਕਰੀਏ ਤਾਂ ਇਸ ਦੀ ਕੀਮਤ ਕਰੀਬ 9.5 ਕਰੋੜ ਬਣਦੀ ਹੈ। ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਵੀ ਕਰੋੜਪਤੀਆਂ ਦੀ ਲਿਸਟ ਵਿੱਚ ਸ਼ਾਮਲ ਨੇ। ਉਹਨਾਂ ਕੋਲ ਬੇਸ਼ੱਕ ਹੱਥ ਦੇ ਵਿੱਚ ਕੈਸ਼ 50,000 ਰੁਪਏ ਹੈ, ਪਰ ਬੈਂਕ ਅਕਾਊਂਟ ਦੇ ਵਿੱਚ ਬੈਲੈਂਸ 3 ਲੱਖ ਤੋਂ ਵੱਧ ਹੈ। ਇਸ ਤੋਂ ਇਲਾਵਾ ਚੋਣ ਦੇ ਲਈ ਸਪੈਸ਼ਲ ਖਾਤਾ ਖੁਲਵਾਇਆ ਗਿਆ ਹੈ, ਜਿਸ ਵਿੱਚ 1.5 ਲੱਖ ਤੋਂ ਵੱਧ ਰੁਪਏ ਜਮ੍ਹਾਂ ਕਰਵਾਏ ਗਏ ਨੇ। ਕਾਰਾਂ ਦੀ ਗੱਲ ਕਰੀਏ ਤਾਂ ਬੀਬੀ ਸੁਖਵਿੰਦਰ ਕੌਰ ਦੇ ਕੋਲ 34 ਲੱਖ ਰੁਪਏ ਦੀ ਇਨੋਵਾ ਹਾਈ ਕ੍ਰਾਸ ਅਤੇ 5.5 ਲੱਖ ਰੁਪਏ ਦੀ ਬਲੀਨੋ ਗੱਡੀ ਹੈ। ਇਸ ਤੋਂ ਇਲਾਵਾ 15 ਲੱਖ ਰੁਪਏ ਦੇ ਗਹਿਣੇ ਅਤੇ 5 ਕਰੋੜ 31 ਲੱਖ ਰੁਪਏ ਦੀ ਕੀਮਤ ਦੀ 5 ਕਨਾਲ ਜ਼ਮੀਨ ਹੈ। ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਦੀ ਸੰਪਤੀ ਦਾ ਸਾਰਾ ਜੋੜ ਕਰਨ ਤੇ ਉਹਨਾਂ ਦੇ ਵੀ ਕਰੋੜਪਤੀ ਕੈਂਡੀਡੇਟ ਹੋਣ ਤੇ ਮੋਹਰ ਲੱਗਦੀ ਹੈ। ਮਨਦੀਪ ਤੇ ਉਹਨਾਂ ਦੀ ਪਤਨੀ ਕੋਲ 1.5 ਲੱਖ ਰੁਪਏ ਕੈਸ਼ ਨੇ, ਬੈਂਕ ਅਕਾਊਂਟ ਦੇ ਵਿੱਚ 12 ਲੱਖ ਰੁਪਏ ਦਾ ਬੈਲੈਂਸ ਹੈ, 110 ਗ੍ਰਾਮ ਸੋਨਾ ਅਤੇ 75 ਲੱਖ ਰੁਪਏ ਦੀ ਪ੍ਰਾਪਰਟੀ ਹੈ।
ਸਵਾਲ ਹੈ ਕਿ ਤਰਨਤਾਰਨ ਚ ਪੰਥਕ ਭਾਵਨਾਵਾਂ ਭਾਰੂ ਰਹਿਣਗੀਆਂ ਜਾਂ ਫਿਰ ਵਿਕਾਸ ਦਾ ਏਜੰਡਾ ਚੱਲੇਗਾ? 2027 ਦੇ ਸੈਮੀਫਾਈਨਲ ਦੀ ਤਸਵੀਰ ਕਿਹੋ ਜਿਹੀ ਰਹੇਗੀ? ਕੀ ਜ਼ਿਮਨੀ ਚੋਣਾਂ 'ਚ ਰਿਕਾਰਡ ਤੋੜ ਜਿੱਤ ਹਾਸਲ ਕਰਨ ਵਾਲੀ ਆਪ ਦਾ ਜੇਤੂ ਮਾਰਚ ਬਰਕਰਾਰ ਰਹੇਗਾ ਜਾਂ ਫਿਰ ਮੋਰਚਾ ਕੋਈ ਹੋਰ ਹੀ ਫਤਿਹ ਕਰ ਲੈ ਜਾਏਗਾ?
ਤਰਨਤਾਰਨ ਦੀ ਸਿਆਸੀ ਤਸਵੀਰ ਦੀ ਗੱਲ ਕਰੀਏ ਤਾਂ ਵਿਕਾਸ ਦੇ ਨਾਲ-ਨਾਲ ਪੰਥਕ ਮੁੱਦਿਆਂ ਦਾ ਸ਼ੋਰ ਸਭ ਤੋਂ ਜ਼ਿਆਦਾ ਸੁਣਾਈ ਦੇ ਰਿਹਾ ਹੈ। ਚੋਣਾਂ ਦੇ ਵਿੱਚ ਮੁੱਦਾ ਹੜ੍ਹਾਂ ਨਾਲ ਹੋਏ ਨੁਕਸਾਨ, ਕਿਸਾਨੀ, ਸੜਕਾਂ, ਸਾਫ਼ ਪਾਣੀ ਦੇ ਨਾਲ-ਨਾਲ ਸਕੂਲ ਤੇ ਬੇਰੁਜ਼ਗਾਰੀ ਦਾ ਵੀ ਹੈ। ਹਿੰਦੁਸਤਾਨ ਵਰਸਸ ਖਾਲਿਸਤਾਨ ਵਾਲੀ ਬਿਆਨਬਾਜ਼ੀ ਦੇ ਨਾਲ ਕਾਂਗਰਸ ਨੇ ਪੰਥਕ ਸਫ਼ਿਆਂ ਨੂੰ ਪਲਟਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਪਰ ਉਸ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਪਾਰਟੀ ਵਿਚਲਾ ਅੰਦਰੂਨੀ ਕਲੇਸ਼ ਹੈ। ਉਹ ਖਿੱਚੋਤਾਣ ਜਿਸ ਦੇ ਕਾਰਨ 2022 ਦੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਝੱਲਣਾ ਪਿਆ ਸੀ।
ਹੁਣ ਦਿੱਕਤ ਕੀ ਆਉਂਦੀ ਹੈ ਕਿ ਕਾਂਗਰਸ ਦੀਆਂ ਦੋ ਦਿੱਕਤਾਂ ਹੈਗੀਆਂ। ਇੱਕ ਤੇ ਇਹ ਕਿ ਇਕੱਠੇ ਨਹੀਂ ਹੁੰਦੇ, ਵੀ ਇਹ ਕਿਹਦੀ ਝੋਲੀ ਪਊ, ਇਹ ਰਾਜਾ ਵੜਿੰਗ ਦੀ ਝੋਲੀ 'ਚ ਪਊਗਾ ਤੇ ਫਿਰ ਦੂਜਿਆਂ ਨੇ ਕਹਿਣਾ ਚੰਗਾ ਵੀ ਇਹ ਤੇ ਜਿੱਤ ਨਾ ਜਾਣ, ਫਿਰ ਤੇ ਰਾਜਾ ਵੜਿੰਗ ਹੋਰ ਤਕੜਾ ਹੋ ਜਾਊ। ਦੂਜਿਆਂ ਤੀਜਿਆਂ ਸਾਰਿਆਂ ਦੀ ਉਹਨਾਂ ਦੀ ਜਿਹੜੀ ਅੰਦਰੂਨੀ ਫੁੱਟ ਆ ਉਹ ਵੀ ਉਹਨਾਂ ਨੂੰ ਲੈ ਕੇ ਬਹਿੰਦੀ। ਦੂਸਰਾ, ਸੋ ਬਿਨਾਂ ਸੋਚੇ ਤੋਂ ਤੁਹਾਨੂੰ ਨਹੀਂ ਬਿਆਨ ਦੇਣਾ ਚਾਹੀਦਾ। ਆ ਜਿਹੜਾ ਹਿੰਦੁਸਤਾਨ ਜਾਂ ਖਾਲਿਸਤਾਨ, ਇਹੋ ਜਿਹਾ ਕੀ ਕਰਨ ਦੀ ਲੋੜ ਸੀ? ਉੱਥੇ ਕੋਈ ਖਾਲਿਸਤਾਨੀ ਬੈਠੇ ਹੋਏ ਆ ਜਾਂ ਉੱਥੇ ਤੁਸੀਂ ਜੇ ਕਹਿਣਾ ਵੀ ਆ, ਤੁਸੀਂ ਮਨਦੀਪ ਨੂੰ ਤੁਸੀਂ ਭੰਡਣਾ ਚਾਹੁੰਦੇ ਆ ਜਾਂ ਉਹਨੂੰ ਛੋਟਾ ਦਿਖਾਉਣਾ ਚਾਹੁੰਦੇ ਆ, ਉਸ ਰਾਜਨੀਤੀ ਪ੍ਰਤੀ ਆਪਣਾ ਤੁਸੀਂ ਰੋਸ ਪ੍ਰਗਟ ਕਰਨਾ ਚਾਹੁੰਦੇ, ਪਰ ਇਹ ਭਾਸ਼ਾ ਠੀਕ ਨਹੀਂ। ਉਹਦੇ ਕਰਕੇ ਕਾਫੀ ਉਹਨਾਂ ਨੂੰ ਉੱਥੇ ਨੁਕਸਾਨ ਰਾਜਨੀਤਿਕ ਤੌਰ ਤੇ ਹੋਇਆ।
ਸਿਆਸੀ ਮਾਹਰਾਂ ਦੇ ਮੁਤਾਬਕ ਅਕਾਲੀ ਦਲ ਇਸ ਵੇਲੇ ਆਪਣੇ ਸਭ ਤੋਂ ਖਰਾਬ ਦੌਰ ਦੇ ਵਿੱਚੋਂ ਲੰਘ ਰਿਹਾ ਹੈ, ਜਿਸ ਦੇ ਬਾਰੇ ਸ਼ਾਇਦ ਹੀ ਕਦੇ ਪਾਰਟੀ ਨੇ ਸੋਚਿਆ ਹੋਵੇਗਾ। ਇਸ ਚੋਣ ਨੂੰ ਅਕਾਲੀ ਦਲ ਦੇ ਕਮ ਬੈਕ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੀ ਸਿਆਸਤ ਦੀ ਨਬਜ਼ ਨੂੰ ਬਹੁਤ ਕਰੀਬ ਤੋਂ ਸਮਝਣ ਵਾਲੇ ਪ੍ਰੋਫੈਸਰ ਮਨਜੀਤ ਸਿੰਘ ਕਹਿੰਦੇ ਨੇ ਕਿ ਅਕਾਲੀ ਦਲ ਨੇ ਜਿਸ ਤਰ੍ਹਾਂ ਹੜ੍ਹਾਂ ਵੇਲੇ ਲੋਕਾਂ ਦੀ ਮਦਦ ਕੀਤੀ, ਸੁਖਬੀਰ ਨੇ ਮੋਰਚਾ ਸਾਂਭਿਆ, ਉਸ ਦਾ ਲਾਹਾ ਪਾਰਟੀ ਨੂੰ ਮਿਲ ਸਕਦਾ ਹੈ।
ਸ਼੍ਰੋਮਣੀ ਅਕਾਲੀ ਦਲ ਨੇ ਉੱਥੇ ਜਿਸ ਕਿਸਮ ਦਾ ਹੜ੍ਹਾਂ ਦੇ ਵਿੱਚ ਕੰਮ ਕੀਤਾ ਤੇ ਲੋਕਾਂ ਦੇ ਵਿੱਚ ਉਹਨਾਂ ਦਾ ਜਿਹੜੀ ਖੁੱਸੀ ਹੋਈ ਸ਼ਾਖ ਸੀਗੀ ਉਹ ਪਹਿਲਾਂ ਨਾਲੋਂ ਬਿਹਤਰ ਹੋਈ ਹੈ। ਉਹ ਵੀ ਉਹਨਾਂ ਦਾ ਵੀ ਜਿਹੜਾ ਕੈਂਡੀਡੇਟ ਆ ਮੈਡਮ ਸੁਖਵਿੰਦਰ ਰੰਧਾਵਾ, ਉਹ ਜਿਹੜੇ ਕਿ ਇੱਕ ਧਰਮੀ ਫੌਜੀ ਦੇ ਬੇਟੀ ਹੈਗੀ ਆ, ਉਸ ਪਰਿਵਾਰ ਚੋਂ ਆਉਂਦੇ ਆ, ਤੇ ਉਹਨਾਂ ਦਾ ਵੀ ਇੱਕ ਉੱਥੇ ਆਪਣਾ ਆਜ਼ਾਦ ਪਾਰਟੀ ਦੇ ਤੌਰ ਤੇ ਕੁਝ 8 ਕਾਉਂਸਲਰ ਸੀਗੇ ਜਦੋਂ ਉਹ ਜੁਆਇਨ ਕੀਤੇ ਸੀ, ਤੇ ਉਸ ਦਾ ਵੀ ਇੱਕ ਟੈਸਟ ਹੋਊਗਾ ਇਸ ਵਾਰੀ ਵੀ ਉਹ ਸੱਚੀ ਬੰਦੇ ਜਿਹੜੇ ਨਾਲ ਉਦੋਂ ਕਲੇਮ 40 ਪੰਚਾਇਤਾਂ ਕੀਤੀਆਂ ਗਈਆਂ ਸੀ ਕਿ ਉਹ ਹੋਣਗੇ ਕਿ ਨਹੀਂ ਹੋਣਗੇ।
ਪਰ ਸਵਾਲ ਹੈ ਕਿ ਆਮ ਆਦਮੀ ਪਾਰਟੀ ਦਾ ਕੀ? ਤਾਂ ਉਸ ਦਾ ਜਵਾਬ ਇਹੀ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਸੱਤਾ ਧਿਰ ਨੂੰ ਹਮੇਸ਼ਾ ਫਾਇਦਾ ਮਿਲਦਾ ਰਿਹਾ ਹੈ, ਪਰ ਇਸ ਵਾਰ ਪੰਥਕ ਪਿੱਚ ਤੇ ਸਿਆਸੀ ਪੇਚਾ ਅਜਿਹਾ ਹੈ ਕਿ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੂੰ ਪ੍ਰਚਾਰ ਦੀ ਕਮਾਨ ਖੁਦ ਸੰਭਾਲਣੀ ਪੈ ਰਹੀ ਹੈ।
ਨਾਰਮਲੀ ਇਹ ਹੁੰਦਾ ਆ, ਤੁਸੀਂ ਪਹਿਲੀਆਂ ਵੀ ਜਿਹੜੀਆਂ ਬਾਈ ਇਲੈਕਸ਼ਨ ਜਿਮਨੀ ਚੋਣਾਂ ਹੋਈਆਂ, ਕਿ ਜਿਹਦੇ ਕੋਲ ਸੱਤਾ ਹੁੰਦੀ ਹੈ, ਖਾਸ ਕਰਕੇ ਜਦੋਂ ਅਜੇ 1.5 ਸਾਲ ਬਚਿਆ ਹੋਵੇ, ਲੋਕਾਂ ਨੇ ਬਹੁਤ ਸਾਰੇ ਕੰਮ ਕਰਾਉਣੇ ਹੁੰਦੇ ਆ, ਜੇ ਵੋਟ ਨਹੀਂ ਪੈਂਦੇ ਤੇ ਲੋਕਾਂ ਨੂੰ ਪੈਂਦੀ ਨਹੀਂ ਹੈ ਵੋਟ, ਰੂਲਿੰਗ ਦੇ ਕੈਂਡੀਡੇਟ ਨੂੰ ਨਹੀਂ ਪੈਂਦੀ, ਤੇ ਪੰਚਾਇਤਾਂ ਦੇ ਸਰਪੰਚਾਂ ਨੂੰ ਤੰਗ ਕਰਨਾ, ਹੋਰ ਕਰਨਾ। ਪਰ ਇਹਦੇ ਤੰਗ ਕਰਨ ਨਾਲੋਂ ਜ਼ਿਆਦਾ ਉਹਨਾਂ ਨੇ ਜਿਸ ਤਰੀਕੇ ਨਾਲ ਕੰਮ ਪਹਿਲਾਂ ਹੀ ਵਿੱਢ ਦਿੱਤਾ, ਸ਼ੁਰੂ ਕਰਤਾ, ਕੁਝ ਪੈਸਾ, ਮੁਆਵਜ਼ਾ, ਜੇ ਉਹ 30 ਦਿਨਾਂ ਤੋਂ ਪਹਿਲਾਂ ਮੁਆਵਜ਼ਾ ਅਸੀਂ ਦੇਤਾ। ਪੂਰਾ ਉੱਥੇ ਜਿਹੜਾ ਸਰਕਾਰੀ ਤੰਤਰ ਜਿਹੜਾ ਉਹ ਲੱਗਾ। ਔਰ ਤੁਸੀਂ ਇਹ ਦੇਖ ਲਓ ਕਿ 92 93 ਐਮਐਲਏ ਆ, ਜੇ ਇੱਕ ਇੱਕ ਪਿੰਡ 'ਚ ਵੀ ਬਹਿ ਜਾਣਗੇ ਤਾਂ ਵੀ ਕਿੰਨਾ ਫਰਕ ਪਊਗਾ।
ਹਾਲਾਂਕਿ ਚੈਲੰਜ ਅੰਮ੍ਰਿਤਪਾਲ ਹੋਰਾਂ ਲਈ ਵੀ ਹੈ। 2024 ਦੇ ਵਿੱਚ ਵਾਰਿਸ ਪੰਜਾਬ ਦੇ ਜਥੇਬੰਦੀ ਨੇ ਪੰਥਕ ਮੁੱਦਿਆਂ ਦੇ ਨਾਲ ਸਿਆਸਤ ਦੀ ਅਜਿਹੀ ਸ਼ੁਰੂਆਤ ਕੀਤੀ ਸੀ ਕਿ ਪਹਿਲਾ ਕਦਮ ਸਿੱਧੇ ਸੰਸਦ ਦੀ ਪੌੜੀ ਜਾ ਚੜ੍ਹਿਆ। ਪਰ ਉਦੋਂ ਤੋਂ ਲੈ ਕੇ ਹੁਣ ਤੱਕ ਪੰਥਕ ਗਲਿਆਰਿਆਂ ਦੇ ਵਿੱਚ ਕਾਫੀ ਕੁਝ ਬਦਲ ਚੁੱਕਿਆ ਹੈ। ਇਹ ਜਿਮਨੀ ਚੋਣ ਅੰਮ੍ਰਿਤਪਾਲ ਦਾ ਇੱਕ ਅਗਲਾ ਟੈਸਟ ਹੋਵੇਗੀ।
ਮਨਦੀਪ ਨੂੰ ਦੁਬਾਰਾ ਉੱਥੇ ਲੋਕ ਲੈ ਆਉਂਦੇ ਆ ਤਾਂ ਫਿਰ ਬੀਜੇਪੀ ਨੂੰ ਇਹਦਾ ਕਲਾਹਾ ਜ਼ਰੂਰ ਹੋਊਗਾ ਕਿ ਉਹ ਜਦੋਂ 2027 ਦੀਆਂ ਚੋਣਾਂ ਆਉਣਗੀਆਂ ਤਾਂ ਫਿਰ ਉਹ ਇਸ ਗੱਲ ਦਾ ਢੋਲ ਵਜਾਉਣਗੇ ਕਿ ਦੇਖੋ ਜੀ, ਇੱਥੇ ਤੇ ਖਾਲਿਸਤਾਨ ਦੁਬਾਰਾ ਆਉਣ ਵਾਲਾ, ਪਹਿਲਾਂ ਅੰਮ੍ਰਿਤਪਾਲ ਨੂੰ ਜਿਤਾਤਾ ਪੰਜਾਬ ਦੇ ਵਿੱਚ, ਫਿਰ ਇਹਨਾਂ ਨੇ ਮਨਦੀਪ ਨੂੰ ਜਿਤਾ ਦਿੱਤਾ। ਇਸ ਕਰਕੇ ਉਹ ਵੋਟਾਂ ਦਾ ਧਰੁਵੀਕਰਨ ਕਰਨ ਵਿੱਚ, ਬੀਜੇਪੀ ਦਾ ਫਾਇਦਾ ਕਰਨ ਵਿੱਚ ਜ਼ਰੂਰ ਉਸ ਦਾ ਅਰਥ ਨਿਕਲਣਗੇ।
ਕਿ ਤਰਨਤਾਰਨ ਦੀ ਜਿਮਨੀ ਚੋਣ 2027 ਦੇ ਲਈ ਉਹ ਪੰਥਕ ਚੈਪਟਰ ਹੈ ਜਿੱਥੋਂ ਪੰਜਾਬ ਦੀ ਸਿਆਸਤ ਦਾ ਨਵਾਂ ਸੂਰਜ ਚੜ੍ਹ ਸਕਦਾ ਹੈ। ਨਤੀਜੇ ਸਿੱਧੇ ਤੌਰ ਤੇ ਵਿਧਾਨ ਸਭਾ ਚੋਣਾਂ ਦੀ ਪਿਕਚਰ ਨੂੰ ਸਾਫ਼ ਕਰਨਗੇ ਅਤੇ ਪੰਜਾਬ ਦਾ ਭਵਿੱਖ ਤੈਅ ਕਰਨਗੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਨਿਊਜ਼ ਡੈਸਕ ਤੋਂ ਪ੍ਰਕਾਸ਼ ਫੁਲਾਰਾ ਦੀ ਰਿਪੋਰਟ।
ਫਿਲਹਾਲ ਹਰ ਪਾਰਟੀ ਆਪੋ ਆਪਣੀ ਜਿੱਤ ਦੇ ਦਾਅਵੇ ਕਰ ਰਹੀ ਹੈ, ਪਰ ਅਸਲ ਤਸਵੀਰ ਕੀ ਹੋਏਗੀ, ਕੀ 2027 ਤੋਂ ਪਹਿਲਾਂ ਸਮੀਕਰਨ ਬਦਲਦੇ ਨਜ਼ਰ ਆਉਣਗੇ? ਇਸ ਦੇ ਲਈ ਇੰਤਜ਼ਾਰ 14 ਨਵੰਬਰ ਤੱਕ ਕਰਨਾ ਹੋਏਗਾ, ਜਿਸ ਦਿਨ EVM ਤੋਂ ਜਿੱਤ ਦੇ ਅੰਕੜੇ ਬਾਹਰ ਨਿਕਲਣਗੇ। ਸਾਡੀ ਖਾਸ ਪੇਸ਼ਕਸ਼ ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।